ਮੇਲੇ ਦੇ ਵਿੱਚ ਆ ਜੀ ਜਿਹੜੀ ਹਰ ਤਰ੍ਹਾਂ ਦੀ ਸਟਾਲ ਲੱਗੀ ਹੋਈ ਆ। ਇੱਧਰ ਦੇਖੋ ਪਰਫਿਊਮ ਦੀਆਂ ਸਟਾਲਾਂ, ਠੀਕ ਹੈ ਜੀ, ਕਿਸੇ ਵੀ ਵੀਰ ਨੂੰ ਚਾਹੀਦਾ। ਤੇ ਇੱਧਰ ਰੰਧਾਵਾ ਅਚਾਰ, ਤੇ ਇੱਧਰ ਮੁਰੱਬੇ, ਉੱਧਰ ਗੁੜ ਦੀ, ਠੀਕ ਹੈ ਜੀ। ਸਾਰੀਆਂ ਹੀ ਸਟਾਲਾਂ ਨੇ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਤੇ ਸਾਰੀ ਦੇਸੀ ਵੈਰਾਈਟੀ ਹੈ ਜੀ ਮੇਲੇ 'ਚ। ਤੇ ਕਿਸੇ ਵੀ ਵੀਰ ਨੂੰ ਲੋੜ ਹੁੰਦੀ ਆ ਤਾਂ ਮੇਲੇ ਦੇ ਵਿੱਚੋਂ ਲਿਜਾ ਸਕਦਾ, ਠੀਕ ਹੈ ਜੀ।
ਪਕੌੜੇ, ਸਬਜ਼ੀ, ਅਚਾਰ।
ਹਾਂਜੀ, ਇੱਧਰ ਅਚਾਰ ਨੇ, ਠੀਕ ਆ, ਮੁਰੱਬਾ ਕਈ ਤਰ੍ਹਾਂ ਦਾ, ਠੀਕ ਹੈ ਜੀ। ਸਾਰਾ ਹੀ ਬਾਈ ਹੁਣਾਂ ਦਾ ਹੱਥੀਂ ਤਿਆਰ ਕੀਤਾ ਹੋਇਆ, ਠੀਕ ਆ, ਅਚਾਰ, ਮੁਰੱਬਾ ਔਲੇ ਦਾ, ਠੀਕ ਹੈ ਜੀ। ਹਾਂਜੀ ਬਾਈ ਜੀ, ਇੱਧਰ ਵੀ ਜਿਹੜਾ ਅਚਾਰ ਨੇ ਇਹ ਹੱਥੀਂ ਤਿਆਰ ਕੀਤੇ ਹੋਏ ਨੇ ਸਾਰੇ, ਠੀਕ ਹੈ ਜੀ। ਤੇ ਹਰ ਇੱਕ ਲੇਡੀ ਜੀ ਨੂੰ ਇਹ ਕੰਮ ਕਰਨਾ ਚਾਹੀਦਾ। ਦੇਖੋ, ਬਹੁਤ ਹੀ ਵਧੀਆ ਕੰਮ ਆ, ਠੀਕ ਹੈ ਜੀ। ਤੇ ਆ ਦੇਖੋ ਨਾਲ ਅਚਾਰ, ਔਲੇ ਦਾ ਅਚਾਰ, ਮਿਰਚ ਦਾ ਅਚਾਰ, ਠੀਕ ਹੈ ਜੀ। ਇਹ ਤੇਲ ਨੇ, ਠੀਕ ਹੈ ਜੀ। ਇੱਧਰ ਮੈਡਮ ਦੇ ਆ ਦੇਖੋ, ਇੱਧਰ ਦੇਖੋ ਜੀ, ਸਾਰੇ ਸਟਾਲਾਂ ਨੇ ਜਿਹੜੀਆਂ ਦਵਾਈ ਦੀਆਂ ਲੱਗੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਮੇਲਾ ਬਹੁਤ ਹੀ ਭਰਿਆ, ਠੀਕ ਹੈ ਜੀ, ਤੇ ਬਹੁਤ ਹੀ ਭਰਿਆ ਹੋਇਆ। ਤਰ੍ਹਾਂ ਤਰ੍ਹਾਂ ਦੀਆਂ ਨੇ ਜਿਹੜੀਆਂ ਸਟਾਲਾਂ ਲੱਗੀਆਂ ਨੇ, ਠੀਕ ਹੈ ਜੀ। ਕੌਫੀ ਗੋਲਡ, ਆ ਦੇਖੋ ਜੀ, ਫੀਡਾਂ ਤੇ ਦੇਖੋ। ਦੇਖੋ ਜੀ, ਮੇਲੇ ਦੇ ਵਿੱਚ ਬਹੁਤ ਹੀ ਵਧੀਆ ਮੇਲਾ BFA ਤੇ ਕੋਈ ਵੀ ਪ੍ਰੋਜੈਕਟ ਆ ਜਿਹੜਾ ਚਾਹੀਦਾ, ਉਹ ਮੇਲੇ ਚੋਂ ਪਸ਼ੂਆਂ ਵਾਲਾ ਖਰੀਦਿਆ ਜਾ ਸਕਦਾ ਜੀ। ਠੀਕ ਹੈ ਜੀ, ਇਹ ਮੇਲਾ ਜਿਹੜਾ ਹਰ ਇੱਕ ਸਾਲ ਧਨੌਲੇ ਲੱਗਦਾ ਤੇ ਕੋਈ ਵੀ ਪਸ਼ੂਆਂ ਦੀ ਕਿਸੇ ਵੀ ਪ੍ਰਕਾਰ ਦੀ ਦਵਾਈ ਆ ਜਿਹੜੀ, ਉਹ ਇਹ ਮੇਲੇ ਤੋਂ ਸ਼ੁੱਧ ਤੇ ਸਹੀ ਮਿਲਦੀ ਆ। ਠੀਕ ਹੈ ਜੀ, ਦੇਖੋ ਐਗਰੀਕਲਚਰ ਦੀਆਂ ਮਸ਼ੀਨਾਂ ਤੇ ਸਾਰੇ ਕਿਸੇ ਵੀ ਤਰ੍ਹਾਂ ਦੀ ਦਵਾਈ ਤੇ ਇਹ ਮੇਲੇ ਦੇ ਉੱਤੋਂ ਕੋਈ ਵੀ ਵੀਰ ਖਰੀਦ ਸਕਦਾ।
ਤੁਸੀਂ ਪੁੱਛੋਗੇ ਕੁਐਸਚਨ ਜਾਂ ਮੈਂ ਆਪਣੇ ਆਪ ਬੋਲਾਂ?
ਹਾਂਜੀ।
ਪੁੱਛੋ ਪੁੱਛੋ।
ਹਾਂਜੀ ਮੈਮ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਹਾਂਜੀ, ਮੇਲੇ 'ਚ ਪਹੁੰਚ ਗਏ ਜੀ।
ਜੀ ਸਰ।
ਤੇ ਇਹ ਮੈਡਮ ਨੇ ਜੀ ਮੇਲੇ ਦੇ ਵਿੱਚ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਪਸ਼ੂ ਰੱਖਦੇ ਹਾਂ, ਪਸ਼ੂਆਂ ਦੀ AI ਕਰਦੇ ਹਾਂ, ਤੇ ਉਹਨਾਂ ਦੇ ਬਾਰੇ ਜਾਣਕਾਰੀ ਦੇਣਗੇ, ਆਪਾਂ ਨੂੰ ਦੱਸਣਗੇ ਤੇ ਕਿਵੇਂ AI ਕਰਨੀ ਚਾਹੀਦੀ ਆ ਤੇ ਕਿਵੇਂ ਹੀਟ 'ਚ ਆਉਂਦਾ ਪਸ਼ੂ ਤੇ ਸਾਰਾ ਕੁਝ ਦੱਸਣਗੇ। ਹਾਂਜੀ ਮੈਡਮ ਜੀ, ਦੱਸੋ ਜੀ।
ਸਤਿ ਸ਼੍ਰੀ ਅਕਾਲ। ਮੈਂ ਇਨੋਵੇਸ਼ਨ AI college Bathinda Punjab ਤੋਂ। ਅਸੀਂ 3 ਮਹੀਨਿਆਂ ਦੀ ਟ੍ਰੇਨਿੰਗ ਦੇ ਰਹੇ ਹਾਂ ਬੱਚਿਆਂ ਨੂੰ, ਜਿੱਦਾਂ ਕਿ ਪਸ਼ੂਆਂ ਵਿੱਚ AI ਕਿੱਦਾਂ ਕਰਨੀ ਹੈ, ਪਸ਼ੂਆਂ ਨੂੰ ਜਿੱਦਾਂ ਹੁਣ ਆਪਣੇ ਅਵਾਰਾ ਪਸ਼ੂ ਫਿਰਦੇ ਆ, ਉਹਨਾਂ 'ਚ ਬਹੁਤ ਤਰੀਕੇ ਦੀ ਇਨਫੈਕਸ਼ਨ ਹੁੰਦੀ ਹੈ, ਉਹ ਇਨਫੈਕਸ਼ਨ ਨੂੰ ਆਪਾਂ ਕਿੱਦਾਂ ਇੰਪਰੂਵਮੈਂਟ ਕਰਨਾ ਹੈ, ਪਸ਼ੂ ਨੂੰ ਕਿੱਦਾਂ ਆਪਾਂ ਉਹਨਾਂ ਦੀ ਪ੍ਰੈਗਨੈਂਸੀ ਨੂੰ ਚੈੱਕ ਕਰਨਾ ਹੈ, ਕਿੱਦਾਂ ਪਸ਼ੂ ਦਾ ਪ੍ਰਾਥਮਿਕ ਉਪਚਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਇਹ ਜਿਹੜਾ ਕੋਰਸ ਹੈ, ਇਹ ਭਾਰਤ ਸਰਕਾਰ ਪਸ਼ੂ ਪਾਲਣ ਵਿਭਾਗ ਕ੍ਰਿਸ਼ੀ ਮੰਤਰਾਲੇ ਤੋਂ ਇਹਦੀ ਮਾਨਤਾ ਪ੍ਰਾਪਤ ਹੈ। 3 ਮਹੀਨਿਆਂ ਦੀ ਟ੍ਰੇਨਿੰਗ ਦੇ ਵਿੱਚ ਅਸੀਂ ਥਿਊਰੀ ਦੀਆਂ ਕਲਾਸਾਂ ਦਿੰਦੇ ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਪ੍ਰੈਕਟੀਕਲ ਕਲਾਸਾਂ ਦਿੰਦੇ ਹਾਂ। ਸਾਡੇ ਕੋਲ ਜਿੰਨੇ ਵੀ ਪਸ਼ੂ ਹੈ, ਉਹ ਫੰਡਰ ਪਸ਼ੂ ਰੱਖੇ ਹੋਏ ਹੈ। ਫੰਡਰ ਪਸ਼ੂ ਜਿੱਦਾਂ ਉਹਨਾਂ 'ਚ ਇਨਫੈਕਸ਼ਨ ਹੈ, ਉਹਨਾਂ ਨੂੰ ਆਪਾਂ ਕਿੱਦਾਂ ਕਾਮਯਾਬ ਕਰਨਾ ਹੈ, ਕਿ ਉਹਨਾਂ ਨੂੰ ਸੈੱਟ ਕਰਕੇ ਅਸੀਂ ਕਿੱਦਾਂ ਉਹਨਾਂ ਨੂੰ ਪ੍ਰੈਗਨੈਂਟ ਕਰਨਾ ਹੈ, ਉਹਦੇ ਬਾਰੇ ਵੀ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਫੰਡਰ ਪਸ਼ੂਆਂ ਦੇ ਬੱਚਿਆਂ ਨੂੰ ਲਾਈਵ ਪ੍ਰੈਕਟੀਕਲ ਕਰਕੇ ਸਾਰਾ ਦੱਸਿਆ ਜਾਂਦਾ ਹੈ ਜੀ।
ਠੀਕ ਹੈ ਜੀ। ਜਿਵੇਂ ਮੈਡਮ ਆਪਾਂ ਜਿਵੇਂ ਆਪਣੇ ਕੋਲੇ ਮੱਝਾਂ 'ਚ ਆ ਜਾਂਦਾ, ਆਪਾਂ ਮੱਝਾਂ ਦੇ ਜਦ ਹੀਟ 'ਚ ਆ ਜਾਂਦੀ, ਆਪਾਂ ਇੱਕ ਦਿਨ ਛੱਡ ਕੇ ਉਹਦੇ ਟੀਕਾ ਧਰਾ ਦਿੰਦੇ ਹਾਂ।
ਹਾਂਜੀ ਹਾਂਜੀ।
ਟੀਕਾ ਧਰਾਉਣ ਤੋਂ ਬਾਅਦ ਉਹ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਉਹ ਤੀਜੇ ਚੌਥੇ ਦਿਨ ਗੱਭ ਢੋਕ ਦੇ ਦਿੰਦੀ ਆ, ਜਿੱਦਾਂ ਜਿਸ ਤਰ੍ਹਾਂ ਗਾੜਾ ਜਿਹਾ ਮਤਲਬ, ਤੇ ਉਹ ਜੇ ਗਾੜਾ ਦਿੰਦੀ ਆ ਤਾਂ ਉਹ ਉਹਦੇ ਗੱਭਣ ਰਹਿਣ ਦੇ ਚਾਂਸ ਹੁੰਦੇ ਨੇ ਜਾਂ ਕੋਈ ਉਹ ਕਿਸੇ ਤਰ੍ਹਾਂ ਦੀ ਇਨਫੈਕਸ਼ਨ ਹੁੰਦੀ ਆ ਉਹਦੇ ਵਿੱਚ?
ਹਾਂਜੀ ਹਾਂਜੀ। ਉਸੇ ਹੀ ਚੀਜ਼ ਦੀ ਹੀ ਟ੍ਰੇਨਿੰਗ ਦਿੱਤੀ ਜਾਊਗੀ। ਜਿੱਦਾਂ ਸਰ ਕਈ ਵਾਰ ਐਦਾਂ ਹੁੰਦਾ ਕਿ ਪਸ਼ੂ ਅੱਜ ਹੀਟ 'ਚ ਹੈ ਤੇ ਆਪਾਂ ਡਾਕਟਰ ਨੂੰ ਬੁਲਾਇਆ ਤੇ ਡਾਕਟਰ ਉਹਦੇ ਟਾਈਮ ਤੋਂ ਬਾਅਦ ਵਿੱਚ ਉੱਥੇ ਪਹੁੰਚ ਰਿਹਾ ਤੇ ਉਹਨਾਂ ਟਾਈਮ ਕੀ ਹੈ, ਉਹ ਮਤਲਬ ਸੈੱਟ ਨਹੀਂ ਨਾ, ਉਹ ਫਿਰ ਪ੍ਰੈਗਨੈਂਸੀ ਹੋਣ ਦੇ ਚਾਂਸਸ ਉਹਦੇ ਘੱਟ ਜਾਂਦੇ ਆ।
ਹਾਂਜੀ। ਠੀਕ ਹੈ ਜੀ।
ਜਦੋਂ ਆਪਾਂ ਆਪਣਾ ਖੁਦ ਆਪਾਂ ਇਹ ਟ੍ਰੇਨਿੰਗ ਲਵਾਂਗੇ, ਇਹ ਖੁਦ ਟ੍ਰੇਨਿੰਗ ਲੈ ਕੇ ਆਪਾਂ ਆਪਣੇ ਪਸ਼ੂਆਂ ਦਾ ਜਦੋਂ ਉਹਨਾਂ ਨੂੰ ਲੋੜ ਹੈ, ਜਦੋਂ ਉਹ ਹੀਟ 'ਚ ਆ ਰਿਹਾ ਤਾਂ ਆਪਾਂ ਉਹਨਾਂ ਦਾ ਟਰੀਟਮੈਂਟ ਵਗੈਰਾ ਖੁਦ ਕਰ ਸਕਦੇ ਹਾਂ। ਇੱਕ ਤਾਂ ਇਹ ਆਪਣਾ ਬੈਨੀਫਿਟ ਹੋਏਗਾ, ਪਲੱਸ ਤੋਂ ਕੀ ਹੈ, ਤੁਸੀਂ ਫੀਲਡ ਵਿੱਚ ਕੰਮ ਕਰਨਾ ਹੈ, ਆਪਣੇ ਜਿਵੇਂ ਪਿੰਡਾਂ ਦੇ ਵਿੱਚ ਡੰਗਰ ਡਾਕਟਰ ਹੁੰਦੇ ਨੇ, ਬਣਾਵਟੀ ਗਰਭਧਾਰਨ ਕਰਦੇ ਨੇ, ਉਹ ਕੰਮ ਵੀ ਖੁਦ ਕਰ ਸਕਦੇ ਹੋ ਤੁਸੀਂ। ਗੌਰਮੈਂਟ ਦੀਆਂ ਵੈਕੈਂਸੀਆਂ ਆਉਂਦੀਆਂ, ਜਿੱਦਾਂ AI worker ਦੀ, ਐਨੀਮਲ ਅਟੈਂਡੈਂਟ ਦੀ, ਕੋਈ ਵੀ ਵੈਕੈਂਸੀ ਆਉਂਦੀ ਹੈ, ਉਹਦੇ ਵਿੱਚ ਵੀ ਕੋਈ ਵੀ ਬੱਚਾ ਫਾਰਮ ਅਪਲਾਈ ਕਰ ਸਕਦਾ ਹੈ। ਇਹ 10ਵੀਂ ਬੇਸ 'ਤੇ ਹੈ, 10ਵੀਂ ਪਾਸ ਕੋਈ ਵੀ ਬੱਚਾ ਇਸ ਕੋਰਸ ਨੂੰ ਅਪਲਾਈ ਕਰ ਸਕਦਾ ਹੈ ਜੀ।
ਠੀਕ ਹੈ ਜੀ। ਜਿਵੇਂ ਕਿਵੇਂ ਮੈਡਮ, ਜਿਵੇਂ ਆਪਾਂ ਪਸ਼ੂ ਦੇ ਆਪਾਂ AI ਕਰ ਦਿੰਦੇ ਹਾਂ, ਕਈ ਵਾਰ ਉਹ AI ਕਰਨ ਤੋਂ ਬਾਅਦ ਵੀ ਹੀਟ ਵਿੱਚ ਉਹ ਤਾਰਾਂ ਦੇਈ ਜਾਂਦਾ ਹੁੰਦਾ, ਉਹਦਾ ਕੀ ਕਾਰਨ ਆ?
ਹਾਂਜੀ। ਉਹਦਾ ਕਾਰਨ ਇਹ ਹੈ ਸਰ, ਕਈ ਵਾਰੀ ਕੋਈ ਐਦਾਂ ਦੀ ਇਨਫੈਕਸ਼ਨ ਹੁੰਦੀ ਹੈ ਉਹਦੇ ਵਿੱਚ, ਆਪਾਂ AI ਤਾਂ ਕਰਵਾ ਲੈਂਦੇ ਹਾਂ, ਡਾਕਟਰ ਨੂੰ ਵੀ ਬੁਲਾ ਲੈਂਦੇ ਹਾਂ, ਡਾਕਟਰ ਸਹੀ ਟਾਈਮ 'ਤੇ ਆ ਜਾਂਦਾ, ਬਟ ਉਹ ਕੀ ਹੈ, ਕਈ ਵਾਰ ਪਸ਼ੂ ਪਹਿਲਾਂ ਤੋਂ ਹੀ ਪ੍ਰੈਗਨੈਂਟ ਹੁੰਦਾ, ਬਟ ਜਿਹੜਾ ਡਾਕਟਰ ਆ ਕੇ ਉਹ ਚੈੱਕ ਨਹੀਂ ਕਰਦਾ ਕਿ ਪਸ਼ੂ ਪਹਿਲਾਂ ਤੋਂ ਪ੍ਰੈਗਨੈਂਟ ਹੈ, ਉਹ ਕੀ ਹੈ ਸਿੱਧਾ ਮਤਲਬ AI ਕਰ ਦਿੰਦਾ। ਉਹਦੇ ਨਾਲ ਵੀ ਬਹੁਤ ਮਤਲਬ ਪਸ਼ੂਆਂ ਨੂੰ ਦਿੱਕਤ ਹੁੰਦੀ ਹੈ।
ਠੀਕ ਹੈ।
ਮਤਲਬ ਜਿੰਨਾ ਟਾਈਮ ਆਪਾਂ ਖੁਦ AI ਦਾ ਕੋਰਸ ਨਹੀਂ ਕਰਦੇ, ਆਪਾਂ ਨੂੰ ਖੁਦ ਨੌਲੇਜ ਨਹੀਂ ਹੈਗੀ, ਓਨਾ ਟਾਈਮ ਆਪਣੇ ਪਸ਼ੂਆਂ ਦਾ ਆਪਾਂ ਕੋਈ ਵੀ ਉਪਚਾਰ ਵਗੈਰਾ ਖੁਦ ਕੁਛ ਨਹੀਂ ਕਰ ਸਕਦੇ ਜੀ। ਆਪਾਂ ਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਲੋਕ ਬਹੁਤ ਜਲਦੀ ਫਾਰਮ ਓਪਨਿੰਗ ਕਰਦੇ ਆ ਅਤੇ ਬਹੁਤ ਜਲਦੀ ਉਹਨਾਂ ਦੀ ਮਤਲਬ ਬੰਦ ਵੀ ਹੋ ਜਾਂਦੇ ਆ।
ਠੀਕ ਹੈ ਜੀ।
ਉਹਨਾਂ ਦਾ ਕਾਰਨ ਇਹੀ ਹੈ ਕਿ ਉਹਨਾਂ ਨੂੰ ਵਧੀਆ ਤਰੀਕੇ ਦੀ ਨੌਲੇਜ ਨਹੀਂ ਹੈ।
ਠੀਕ ਹੈ।
ਉਹ ਡਿਪੈਂਡ ਹੈ ਕਿਸੇ ਡਾਕਟਰ ਤੇ। ਜਿੰਨਾ ਟਾਈਮ ਆਪਾਂ ਕਿਸੇ ਡਾਕਟਰ ਤੇ ਡਿਪੈਂਡ ਰਵਾਂਗੇ, ਆਪਣੇ ਪਸ਼ੂ ਸੈਟੀਸਫਾਈ ਨਹੀਂ ਹੋਣਗੇ, ਆਪਾਂ ਉਹਨਾਂ ਦੀ AIPD satisfy ਲਈ ਨਹੀਂ ਕਰ ਸਕਦੇ।
ਠੀਕ ਹੈ। ਜਿਵੇਂ ਮਤਲਬ AI ਤੋਂ ਬਾਅਦ ਪਸ਼ੂ ਆਪਾਂ ਚੈੱਕ ਪਾਸ ਕਰਾਉਣਾ, ਉਹ ਕਿੰਨੇ ਸਮੇਂ ਦਾ ਪਾਸ ਕਰਨਾ ਚਾਹੀਦਾ ਜੀ ਆਪਾਂ ਨੂੰ?
ਸਰ, ਉਹ ਡਾਕਟਰ ਦੱਸਣਗੇ, ਅਸੀਂ ਟ੍ਰੇਨਿੰਗ ਬਾਰੇ ਤੁਹਾਨੂੰ ਦੱਸ ਸਕਦੇ ਹਾਂ। ਜਦੋਂ ਬੱਚਾ ਆਪਣੇ ਕੋਲੇ ਆਂਦਾ ਹੈ, ਟ੍ਰੇਨਿੰਗ ਦੇ ਵਿੱਚ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਸਾਰਾ ਦੱਸਿਆ ਜਾਂਦਾ। ਉਹਨਾਂ ਦੇ ਪੰਜ ਸਬਜੈਕਟ ਹੁੰਦੇ ਆ, ਮੈਡੀਸਨ ਦਾ, ਨਿਊਟ੍ਰੀਸ਼ਨ ਦਾ, AI ਦਾ, ਬਰੀਡਿੰਗ ਦਾ, ਇਹਨਾਂ ਦੇ ਬਾਰੇ ਉਹਨਾਂ ਨੂੰ ਡੀਪਲੀ ਸਮਝਾਇਆ ਜਾਂਦਾ। ਆਪਣੇ ਕੋਲ ਜਿਹੜੇ ਡਾਕਟਰ ਹੈ, ਉਹਨਾਂ ਕੋਲ 40 ਤੋਂ 50 ਸਾਲ ਦਾ ਐਕਸਪੀਰੀਅੰਸ ਹੈ।
ਠੀਕ ਹੈ।
BVSc, MVSc ਆਪਣੇ ਕੋਲ ਡਾਕਟਰ ਨੇ, ਉਹ ਉਹਨਾਂ ਨੂੰ ਟ੍ਰੇਨਿੰਗ ਦੇਣਗੇ ਸਰ।
ਠੀਕ ਹੈ ਜੀ। ਮੈਡਮ, ਜਿਵੇਂ ਕਿਸੇ ਵੀ ਬੱਚੇ ਨੇ ਜਾਂ ਕਿਸੇ ਵੀ ਲੇਡੀਜ਼ ਨੇ ਇਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਜਾਂ ਕੋਰਸ ਕਰਨਾ ਹੋਵੇ, ਇਹ ਆਪਣਾ ਐਡਰੈਸ ਪਤਾ ਕਿੱਥੇ ਹੈ ਜੀ?
ਹਾਂਜੀ ਸਰ, ਇਹ ਆਪਣਾ ਜਿਹੜਾ ਕਾਲਜ ਹੈ, ਇਹ ਇੱਕ ਹਿਸਾਰ ਹਰਿਆਣਾ, ਜੋ ਕਿ ਆਪਣਾ ਹੈੱਡ ਆਫਿਸ ਹੈ, ਔਰ ਇੱਕ ਬਠਿੰਡਾ ਪੰਜਾਬ। ਜਿੱਦਾਂ ਕਿ ਤੁਸੀਂ ਇਹ ਨੀਚੇ ਨੰਬਰ ਦੇਖ ਰਹੇ ਹੋ, ਇੱਕ ਆਪਣਾ ਬਠਿੰਡਾ ਦਾ ਨੰਬਰ ਹੈ, ਇੱਕ ਹਿਸਾਰ ਹਰਿਆਣਾ ਦਾ। ਇਸ ਨਾਲ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਹ ਸਾਡਾ ਟੋਲ ਫ੍ਰੀ ਨੰਬਰ ਹੈ। ਅਗਰ ਕਿਸੇ ਨੇ ਵੀ ਸਾਡੇ ਤੋਂ ਐਡਮਿਸ਼ਨ ਲੈਣੀ ਹੈ, ਇਹਨਾਂ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰਕੇ ਤੁਸੀਂ ਜਲਦੀ ਤੋਂ ਜਲਦੀ ਐਡਮਿਸ਼ਨ ਲੈ ਸਕਦੇ ਹੋ।
ਠੀਕ ਆ ਮੈਡਮ, ਜਾਣਕਾਰੀ ਦੇਣ ਲਈ ਤੁਹਾਡਾ ਧੰਨਵਾਦ ਜੀ ਸਾਡੇ ਲਈ ਸਮਾਂ। ਹਾਂਜੀ ਬਾਈ ਜੀ, ਇਹ ਸੀਗੀ ਮੈਡਮ ਨੇ AI ਬਾਰੇ ਜਾਣਕਾਰੀ ਦਿੱਤੀ ਆਪਾਂ ਨੂੰ। ਠੀਕ ਆ ਜੀ। ਤੇ ਕਿਸੇ ਵੀ ਤਰ੍ਹਾਂ ਦੀ ਪਸ਼ੂਆਂ ਦੀ ਕੋਈ ਵੀ ਦਵਾਈ ਆ ਤਾਂ ਉਹ ਮੇਲੇ ਦੇ ਵਿੱਚੋਂ ਆਪਾਂ ਕੋਈ ਵੀ ਵੀਰ ਲਿਜਾ ਸਕਦਾ। ਇੱਥੋਂ ਪਿਓਰ ਤੇ ਸ਼ੁੱਧ ਦਵਾਈ ਮਿਲਦੀ ਆ ਜੀ। ਠੀਕ ਆ ਜੀ। ਹਾਂਜੀ ਬਾਈ ਜੀ, ਇੱਧਰ ਬੈਟਰੀਆਂ ਦੀਆਂ ਵੀ ਦੁਕਾਨਾਂ ਨੇ। ਠੀਕ ਆ, ਹਰ ਇੱਕ ਪ੍ਰਕਾਰ ਦੀ ਆ ਜਿਹੜੀ ਚੀਜ਼ ਆ, ਦੇਖੋ। ਹਾਂਜੀ ਬਾਈ ਜੀ, ਇਹ ਸੀਗੀ ਜਿਹੜੀਆਂ ਇੱਧਰ ਮੇਲੇ ਦੇ ਵਿੱਚ ਸਟਾਲਾਂ ਲੱਗੀਆਂ ਨੇ, ਉਹਦੀ ਵੀਡੀਓ। ਕਿਸੇ ਵੀ ਵੀਰ ਨੇ ਕੋਈ ਦਵਾਈ ਜਾਂ ਕੋਈ ਬੀ ਕਿਸੇ ਵੀ ਤਰ੍ਹਾਂ ਦਾ ਲੈਣਾ ਹੋਵੇ ਤਾਂ ਮੇਲਾ 3 ਤਰੀਕ ਆ ਜਿਹੜਾ ਧਨੌਲੇ ਦਾ ਚੱਲਣਾ, 3 ਦਿਨ ਮੇਲਾ ਹੋਰ ਆ, ਤੇ ਕੋਈ ਵੀ ਵੀਰ ਇੱਥੋਂ ਦਵਾਈ ਜਾਂ ਕੁਝ ਵੀ ਲਿਜਾ ਸਕਦਾ। ਠੀਕ ਹੈ ਜੀ। ਜੇਕਰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸ਼ੇਅਰ, ਲਾਇਕ ਤੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਾਰੇ ਹੀ ਵੀਰਾਂ ਨੂੰ ਸਾਡੇ ਵੱਲੋਂ ਧੰਨਵਾਦ ਜੀ।